ਪਿੰਡ ਦੀ ਸੱਥ ਚੋਂ ਪਿੰਡ ਦੀ ਪਾਰਲੀਮੈਂਟ ਬਾਰੇ ਗੱਲਾਂ ਕਰਨ ਲਈ ਮੈਂ ਹਰਜਿੰਦਰ ਸਿੱਧੂ ਪਿੰਡ ਰਾਮਗੜ੍ਹ ਵਿਖੇ ਖੜੇ ਹਾਂ। ਲੁਧਿਆਣੇ ਜ਼ਿਲ੍ਹੇ ਦਾ ਪਿੰਡ ਹੈ। ਅ, ਲੁਧਿਆਣਾ ਤੋਂ ਜਦੋਂ ਚੰਡੀਗੜ੍ਹ ਨੂੰ ਜਾਂਦੇ ਆ ਤਾਂ ਸਾਈਕਲ ਵੈਲੀ ਇੱਧਰ ਇੱਕ ਹੈ ਸਪੌਟ ਬਣੀ ਹੋਈ ਆ, ਉੱਥੇ ਨਾਲ ਪਿੰਡ ਰਾਮਗੜ੍ਹ ਹੈ। ਅ, ਸਭ ਤੋਂ ਖੁਸ਼ੀ ਦੀ ਗੱਲ ਜਾਂ ਖੂਬਸੂਰਤ ਗੱਲ ਇਹ ਆ ਕਿ ਪੰਚਾਇਤੀ ਚੋਣਾਂ ਹੋਈਆਂ, ਇਸ ਪਿੰਡ ਨੇ ਸਰਬਸੰਮਤੀ ਨਾਲ ਸਾਰੀ ਪੰਚਾਇਤ ਚੁਣੀ ਆ। ਪੰਚਾਇਤ ਸਾਰੀ ਨਾਲ ਹੈ, ਪਿੰਡ ਦੇ ਮੋਹਤਬਾਰ ਐਨ ਆਰ I ਵੀਰ ਸਾਰੇ ਨਾਲ ਨੇ। ਪਿੰਡ ਦੇ ਆਗਾਮੀ ਕੀ ਏਜੰਡੇ ਨੇ, ਕੀ ਵਿਜ਼ਨ ਹੈ ਪਿੰਡ ਨੂੰ ਲੈ ਕੇ? ਪਿੰਡ ਬਹੁਤ ਖੂਬਸੂਰਤ ਹੈ, ਕਾਫੀ ਕੁਝ ਇਹਨਾਂ ਨੇ ਸੋਚਿਆ ਹੋਇਆ। ਪਿੰਡ ਦੇ ਵਿੱਚ ਇੱਕ ਸੰਸਥਾ ਬਣੀ ਹੋਈ ਹੈ, ਵਿੱਦਿਅਕ ਸੰਸਥਾ, ਉਸ ਬਾਰੇ ਵੀ ਗੱਲਾਂ ਬਾਤਾਂ ਕਰਾਂਗੇ। ਅ, ਸਰਪੰਚ ਸਰਦਾਰ ਅਜਮੇਰ ਸਿੰਘ ਸਾਡੇ ਨਾਲ ਨੇ। ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਤਾਂ ਤੁਹਾਨੂੰ ਮੁਬਾਰਕਾਂ ਸਾਰੇ ਨਗਰ ਨੂੰ, ਪਿੰਡ ਦੀ ਪੰਚਾਇਤ ਸਰਬਸੰਮਤੀ ਨਾਲ ਚੁਣੀ ਹੋਈ ਆ ਤੇ ਤੁਸੀਂ ਸਾਰੇ ਇੱਥੇ ਬੈਠੇ ਹੋ।
ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਪਿੰਡ ਆਏ। ਧੰਨਵਾਦ। ਹਾਂਜੀ, ਬਾਕੀ ਠੀਕ ਆ ਜੀ, ਹੁਣ ਸੇਵਾ ਲੱਗਿਆ ਬਸ, ਪਿੰਡ ਨੇ ਸੇਵਾ ਲਾਈ ਆ। ਸਫਾਈ ਤੋਂ ਸ਼ੁਰੂ ਕੀਤਾ ਸੀ ਕੰਮ, ਹੁਣ ਜੋ ਜੋ ਡਿਮਾਂਡ ਸਾਰੇ ਪਿੰਡ ਦੀ ਹੋਊ, ਸਾਰਿਆਂ ਨੇ ਮਿਲ ਕੇ ਸਾਰਾ ਕੰਮ ਕਰਾਂਗੇ।
ਪਹਿਲੀ ਵਾਰ ਸਰਪੰਚਾਂ ਜੀ, ਇਸ ਤੋਂ ਪਹਿਲਾਂ ਵੀ ਤੁਹਾਨੂੰ ਮੌਕਾ ਮਿਲਿਆ ਸਰਪੰਚੀ ਦਾ?
ਮੈਂ ਤਾਂ ਪਹਿਲੀ ਵਾਰ ਆ ਜੀ। ਸਾਡੇ ਫਾਦਰ ਤਾਇਆ ਜੀ ਪੰਦਰਾਂ ਪੰਦਰਾਂ ਸਾਲ ਕਰਕੇ ਗਏ ਨੇ ਜੀ। ਹਾਂਜੀ ਹਾਂ।
ਬਾਕੀ ਪੰਚਾਇਤ ਮੈਂਬਰ ਵੀ ਸਾਰੇ ਸਰਬਸੰਮਤੀ ਨਾਲ ਚੁਣੇ?
ਸਭ ਸੰਮਤੀ, ਸਭ ਸੰਮਤੀ, ਸਾਰੇ ਸਭ ਸੰਮਤੀ ਹੋਈ।
ਇਹ ਪੰਚ ਸਾਹਿਬ ਨੇ, ਉਧਰ ਪੰਚ ਨੇ ਸਾਰੇ ਪੰਚ।
ਅੱਛਾ, ਅ, ਜਿਵੇਂ ਅਸੀਂ ਗੱਲਬਾਤ ਕਰ ਰਹੇ ਸੀ ਪਿੰਡਾਂ ਦੇ ਵਿਕਾਸ ਬਾਰੇ, ਮੈਂ ਵੇਖ ਰਿਹਾ ਪਿੱਛੇ ਵੀ ਆਪਣੇ ਟੋਬਾ ਹੈ। ਜਦੋਂ ਆਪਾਂ ਕੈਮਰਾ ਹਾਲੇ ਸ਼ੁਰੂ ਨਹੀਂ ਕੀਤਾ ਸੀ, ਭਾਜੀ ਸਾਨੂੰ ਦੱਸ ਰਹੇ ਸੀ ਕਿ ਇੱਥੇ ਇੱਕ ਅਸੀਂ ਪ੍ਰੋਜੈਕਟ ਬਣਾਉਣਾ। ਉਹ ਕੀ ਪ੍ਰੋਜੈਕਟ ਆ, ਸਾਨੂੰ ਉਹਦੇ ਬਾਰੇ ਥੋੜਾ ਦੱਸੋ।
ਸਫਾਈ ਕਰਕੇ ਕੁਝ ਪਾਰਕ ਬਣਾਵਾਂਗੇ, ਇੱਥੇ ਕੁਝ ਕਰਾਂਗੇ।
ਜੀ।
ਸਾਡਾ ਸੈਕੰਡ ਏਜੰਡਾ ਇਹੀ ਆ ਬਈ ਇੱਥੇ ਸਟਾਰਟ ਕਰੀਏ ਸਫਾਈ। ਹੁਣ ਪਹਿਲਾਂ ਸਫਾਈ ਹੋ ਗਈ ਸਾਡੀ ਕੰਪਲੀਟ, ਬਾਕੀ ਆ ਸਟਰੀਟ ਅਸੀਂ ਹੁਣ ਦੇਖਦੇ ਹਾਂ, ਪਹਿਲਾਂ ਕਰਾਂਗੇ ਇਹ ਗੰਦ ਗੰਦ ਕੱਢਣ ਦੀ ਕੋਸ਼ਿਸ਼ ਕਰਾਂਗੇ।
ਜਿਵੇਂ ਐਤਕੀ ਸਰਕਾਰ ਨੇ ਕਿਹਾ ਸੀ ਵੀ ਜਿਹੜੀਆਂ ਪੰਚਾਇਤਾਂ ਸਰਬਸੰਮਤੀ ਨਾਲ ਚੁਣੀਆਂ ਜਾਣਗੀਆਂ ਉਹਨਾਂ ਨੂੰ ਅਮਾਉਂਟ ਵੀ ਰੱਖੀ ਸੀ ਵੀ ਪੈਸੇ ਦਿੱਤੇ ਜਾਣਗੇ, ਉਹ ਰਾਸ਼ੀ ਦੇਣ ਬਾਰੇ ਕੋਈ ਗੱਲ ਹੋਈ ਸਰਕਾਰ ਤਰਫੋਂ?
ਅਜੇ ਤਾਂ ਕੁਝ ਨਹੀਂ ਹੋਈ ਜੀ, ਅਜੇ ਕੋਈ ਗੱਲਬਾਤ ਨਹੀਂ ਬਾਈ ਰਾਸ਼ੀ ਮਿਲਣ ਦਾ। ਅਜੇ ਤਾਂ ਸਾਨੂੰ ਦੋ ਦਿਨ ਬਾਅਦ ਸਮਾਂ ਆਹ ਲੈਣਾ ਚਾਰਜ, ਬਾਅਦ ਚ ਅਸੀਂ ਵਨ ਬਾਈ ਵਨ ਸਭ ਕੁਝ ਕਰਾਂਗੇ।
ਸਹੁੰ ਚੁੱਕ ਸਮਾਗਮ ਤੁਹਾਡਾ ਥੋੜਾ ਜਿਹਾ ਅੱਗੇ ਜੇ ਜਾ ਕੇ ਹੋਇਆ ਸੀ, ਅਸੀਂ ਆਏ ਸੀ, ਸਹੁੰ ਚੱਕ ਲਈ?
ਹਾਂ ਜੀ ਹਾਂ, ਧਨਾੜ ਸੂ ਕੋਲ ਹੀ ਸਾਢੇ ਦੋ ਕਿਲੋਮੀਟਰ ਤੇ ਸਹੁੰ ਚੱਕ ਲਈ। ਬਸ ਹੁਣ ਤਾਂ ਰਜਿਸਟਰ ਜਿਹੜੀ ਹੁੰਦਾ ਲੈਣਾ ਆਪਣਾ ਬੀਡੀਓ ਦੇ ਆਫਿਸ ਤੋਂ ਜਾ ਕੇ ਬਾਅਦ ਦੇਖਦੇ ਹਾਂ, ਕੰਮ ਚਾਲੂ ਕਰਾਂਗੇ।
ਅ, ਮੈਂਬਰ ਸਾਹਿਬ, ਤੁਹਾਡੇ ਕੋਲੇ ਆਉਨੇ ਆ, ਸਾਨੂੰ ਪਿੰਡ ਬਾਰੇ ਥੋੜੀ ਜਾਣਕਾਰੀ ਦਿਓ, ਕਿੰਨੀ ਸੰਖਿਆ ਹੈ, ਹੋਰ ਪਿੰਡ ਬਾਰੇ ਸਾਨੂੰ।
ਪਿੰਡ ਦਾ ਜੀ ਵਧੀਆ, ਬਹੁਤ ਵਧੀਆ ਪਿੰਡ ਆ ਸਾਡਾ, ਬਹੁਤ ਪਿਆਰ ਆ ਸਾਰੇ ਪਿੰਡ ਤੇ ਵਧੀਆ ਕੰਮ ਹੋ ਰਹੇ ਨੇ ਹੁਣ ਸਾਡੇ ਤੇ ਸਰਬਸੰਮਤੀ ਸਾਡੀ ਸਾਡੀ ਹੈਗੀ ਤਿੰਨ ਹੈ ਛੇ ਛੇ ਹਜ਼ਾਰ ਦੀ ਆਬਾਦੀ ਹੈਗੀ ਸਾਡੇ ਪਿੰਡ ਦੀ।
ਆਬਾਦੀ ਹੈ ਸਾਰੀ?
ਹਾਂਜੀ।
ਰੈਂਟਡ ਬਹੁਤ ਨੇ।
ਬਾਕੀ ਜਲਦ ਉਧਰੋਂ ਕਰ ਲਓ।
ਬਾਈ ਜੀ, ਆਪਣੇ ਪੈਂਤੀ ਸੌ ਦੇ ਕਰੀਬ ਵੋਟ ਆ ਪਿੰਡ ਦੀ ਤੇ ਪਿੰਡ ਦੇ ਵਿੱਚ ਪਹਿਲੀ ਵਾਰੀ ਹੋਇਆ ਜਿੰਨੀ ਸਾਡੀ ਸੁਰਤ ਸੰਭਾਲੀ ਆ ਵੀ ਸਰਬਸੰਮਤੀ ਹੋਈ ਆ। ਸਰਬਸੰਮਤੀ ਵੀ ਇਸ ਇਸ ਵਜ੍ਹਾ ਨਾਲ ਹੋਈ ਆ ਵੀ ਸਾਰਾ ਪਿੰਡ ਇਹ ਚਾਹੁੰਦਾ ਸੀਗਾ ਵੀ ਅਸੀਂ ਪਿੰਡ ਬਾਰੇ ਕੁਝ ਸੋਚੀਏ, ਕਿਉਂਕਿ ਜਦੋਂ ਸਰਕਾਰਾਂ ਆਉਂਦੀਆਂ ਨੇ, ਦੇਖੋ ਕੋਈ ਪਾਰਟੀਬਾਜ਼ੀ ਹੁੰਦੀ ਆ, ਕਦੇ ਇਹ ਸਰਕਾਰ ਕਾਂਗਰਸ ਆ ਕੇ, ਅਕਾਲੀ ਆ, ਇੱਕ ਦੂਜੇ ਦੇ ਝੰਡੇ ਚੱਕ ਕੇ ਫਿਰਦੇ ਆ, ਬੂਥ ਲਾਉਂਦੇ ਨੇ, ਜਿਵੇਂ ਵੀ ਆ, ਉਹਦੇ ਨਾਲ ਪਿੰਡ ਦਾ ਵਿਕਾਸ ਵਿੱਚ ਰਹਿ ਜਾਂਦਾ ਵਾ। ਇਸ ਨੂੰ ਮੁੱਖ ਰੱਖਦੇ ਹੋਏ ਇੱਕ ਤਾਂ ਕਿਰਾਏਦਾਰ ਕਾਫੀ ਵਧਣ ਲੱਗ ਗਏ, ਸ਼ਹਿਰੀ ਇਲਾਕਾ ਹੋਣ ਕਰਕੇ ਵੀ ਕਿਰਾਏਦਾਰ ਆ ਗਏ, ਠੀਕ ਆ ਜੀ, ਤੇ ਜ਼ਿਆਦਾਤਰ ਐਨ ਆਰ I ਵੀਰ ਬਾਹਰ ਨੇ ਤੇ ਉਹਨਾਂ ਦੇ ਮਕਾਨ ਵੀ ਕਿਰਾਏ 'ਤੇ ਨੇ ਜਾਂ ਇੱਦਾਂ ਕਰਕੇ ਕੂੜੇ ਦੀ ਸਮੱਸਿਆ ਬਹੁਤ ਜ਼ਿਆਦਾ ਆ ਰਹੀ ਸੀਗੀ। ਇਸੇ ਨੂੰ ਮੁੱਖ ਕਰਦੇ ਹੋਏ ਸਭ ਤੋਂ ਪਹਿਲਾਂ ਅਸੀਂ ਪਿੰਡ ਦੇ ਵਿੱਚ ਸਾਰੀ ਐਂਟਰੈਂਸ ਤੋਂ ਕੂੜਾ ਚੁਕਾਇਆ ਵਾ ਤੇ ਘਰਾਂ ਦੇ ਵਿੱਚ ਜਮਾਂਦਾਰ ਉਪਲਬਧ ਕਰਤੇ ਨੇ ਵੀ ਜਿਹੜਾ ਵੀ ਕੂੜਾ ਹੋਊਗਾ ਉਹ ਜਮਾਂਦਾਰ ਤੁਹਾਡੇ ਘਰਾਂ ਚੋਂ ਲੈ ਕੇ ਜਾਊਗਾ। ਤੇ ਉਸ ਤੋਂ ਬਾਅਦ ਅੱਗੇ ਹੁਣ ਜਿਹੜੇ ਵੀ ਪਹਿਲਾਂ ਦੀਆਂ ਨਾਲੀਆਂ, ਗਲੀਆਂ ਨਾਲੀਆਂ ਦਾ ਕੰਮ ਰਹਿੰਦਾ ਸੀਗਾ, ਕਿਤੇ ਕਿਤੇ ਸੀਵਰੇਜ ਬਹੁਤ, ਸਾਰੇ ਪਿੰਡ ਸੀਵਰੇਜ ਪੈਣੇ ਵਾਲਾ ਵਾ, ਸੀਵਰੇਜ ਦਾ ਅਗਲਾ ਕੰਮ ਕਰਨਾ ਵਾ। ਤੇ ਅੱਗੇ ਅੱਗੇ ਜੋ ਵੀ ਜਾਣੀ ਕਿ ਸਾਰੇ ਪਿੰਡ ਦੇ ਸਹਿਯੋਗ ਨਾਲ ਜੋ ਵੀ ਲੋੜ ਹੋਊਗੀ ਉਹ ਅਸੀਂ ਲਗਾਤਾਰ ਕਰਦੇ ਰਵਾਂਗੇ ਜੀ।
ਅ, ਵੀਰ ਜੀ ਨੇ ਕਾਫੀ ਕੰਮ ਗਿਣਾਏ ਆ। ਤੁਸੀਂ ਬਤੌਰ ਮੈਂਬਰ ਅ, ਕੋਈ ਹੋਰ ਤੁਹਾਡੇ ਧਿਆਨ ਦੇ ਵਿੱਚ, ਜਿਵੇਂ ਮੈਂ ਪਿੱਛੇ ਤੁਹਾਡੇ ਬੋਰਡ ਲੱਗਿਆ ਵੇਖ ਰਿਹਾ ਵੀ ਰੇਨ ਵਾਟਰ ਹਾਰਵੈਸਟਿੰਗ ਪ੍ਰੋਜੈਕਟ ਇੱਥੇ ਸ਼ੁਰੂ ਕਰਨਾਗਾ, ਠੀਕ ਹੈ ਨਾ? ਕੀ ਪ੍ਰੋਜੈਕਟ ਆ ਸਾਰਾ ਇਹ?
ਇਹ ਪ੍ਰੋਜੈਕਟ ਇਹ ਸੀਗਾ ਜੀ, ਇੱਕ ਫੈਕਟਰੀ ਵਾਲਿਆਂ ਨੇ ਲਿਆ ਸੀ ਇਹਨੂੰ ਪ੍ਰੋਜੈਕਟ ਪੂਰਾ ਸਿਰੇ ਲਾਉਣ ਨੂੰ, ਪਰ ਉਹਨਾਂ ਤੋਂ ਲੱਗਿਆ ਨਹੀਂ ਪੂਰਾ ਪਿਛਲੀ ਪੰਚਾਇਤ 'ਚ, ਇਹਨੂੰ ਅੱਧ ਵਿਚਾਲੇ ਐਵੇਂ ਹੀ ਛੱਡਤਾ। ਐਤਕੀ ਅਸੀਂ ਇਹਨੂੰ ਆਪਦੀ ਪੰਚਾਇਤ ਦੇ ਵਿੱਚ ਪੂਰਾ ਇਹਨੂੰ ਵਧੀਆ ਤਰੀਕੇ ਨਾਲ ਪਾਰਕ ਬਣਾਵਾਂਗੇ ਤੇ ਨਾਲ ਹੀ ਇੱਕ ਸਾਡੇ ਲੰਗਰ ਹਾਲ ਅੱਧ ਵਿਚਾਲੇ ਪਿਆ। ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਐਨ ਆਰ I ਵੀਰਾਂ ਨੂੰ ਰਿਕੁਐਸਟ ਕਰਦੇ ਹਾਂ ਵੀ ਆਪਾਂ ਇਹਨੂੰ ਸਿਰੇ ਲਾਈਏ। ਇਹ ਲੰਗਰ ਹਾਲ ਕਾਫੀ ਵੱਡਾ, ਇਹਦੇ 'ਚ ਗਰੀਬ ਬੰਦਾ ਕੋਈ ਵਿਆਹ ਸ਼ਾਦੀ ਦਾ ਫੰਕਸ਼ਨ ਵੀ ਕਰ ਸਕਦਾ, ਉਹ ਬਿਲਕੁਲ ਕਮਿਊਨਿਟੀ ਸੈਂਟਰ ਵਰਗਾ ਇਹ ਬਣ ਜੂਗਾ।
ਅ, ਜਿੱਦਾਂ ਮੈਂ ਅਸੀਂ ਹੁਣੇ ਜਾ ਕੇ ਆਏ ਹਾਂ, ਤੁਹਾਡੇ ਪਿੰਡ ਦੇ ਵਿੱਚ ਇੱਕ ਬਹੁਤ ਵਧੀਆ ਵਿਦਿਅਕ ਸੰਸਥਾ ਹੈ, ਪਿੰਡ ਨੇ ਸਾਂਝੇ ਤੌਰ ਤੇ ਉਹ ਚਲਾ ਰਹੇ ਨੇ, ਅ, ਲੋੜਵੰਦ ਤੇ ਕੁਝ ਜਿਹੜੇ ਡਿਸੇਬਲ ਵਿਦਿਆਰਥੀ ਹੁੰਦੇ ਆ, ਉਹਨਾਂ ਲਈ ਸਹੂਲਤਾਂ ਵੀ ਹੈਗੀਆਂ ਨੇ, ਉਹਦੇ ਬਾਰੇ ਥੋੜਾ ਜਾਣਕਾਰੀ ਦਿਓ।
ਸਾਡੇ ਪਿੰਡ ਦੀ ਜੀ ਇਹ ਪਹਿਚਾਣ ਆ ਵੀ ਚੰਡੀਗੜ੍ਹ ਰੋਡ ਤੇ ਮਾਈ ਭਾਗੋ ਕਾਲਜ ਕਰਕੇ ਪਿੰਡ ਨੂੰ ਜਾਣਿਆ ਜਾਂਦਾ ਵਾ ਜ਼ਿਆਦਾਤਰ ਵੀ ਹਾਂਜੀ ਤੁਹਾਡੇ ਪਿੰਡ ਹੁਣ ਕੇ ਐਫ ਸੀ ਆ ਗਿਆ, ਚਲੋ ਕੇ ਐਫ ਸੀ ਕਰਕੇ ਵੀ ਜ਼ਿਆਦਾਤਰ ਕਹਿਣ ਲੱਗ ਗਏ ਵੀ ਰਾਮਗੜ੍ਹ ਕਹਿੰਦਾ ਹਾਂਜੀ ਹਾਂ, ਕਿਉਂਕਿ ਚੰਡੀਗੜ੍ਹ ਰੋਡ ਤੇ ਕੇ ਐਫ ਸੀ ਇੱਕੋ ਹੀ ਆ ਨਾ ਹਜੇ ਤੱਕ ਤਾਂ, ਤੇ ਮਾਈ ਭਾਗੋ ਕਰਕੇ ਵੀ ਆ ਤੇ ਪਿੰਡ ਦੇ ਸਾਰੇ ਜਿੰਨੇ ਵੀ ਜਾਣੀ ਕਿ ਟਰਸਟੀ ਹੋ ਗਏ, ਕਮੇਟੀ ਹੋ ਗਈ, ਉਹ ਪਿੰਡ ਵਾਲਿਆਂ ਦੀ ਹੈ ਜੀ, ਹੈ ਨਾ ਜੀ।
ਕੇ ਐਫ ਸੀ ਵਾਲਾ ਰਾਮਗੜ੍ਹ।
ਪਿੰਡ ਦੇ ਨੱਬੇ ਪਰਸੈਂਟ ਬੱਚੇ ਇੱਥੇ ਨੇ ਜੀ, ਇਹ ਨਹੀਂ ਜੀ ਥੋੜ੍ਹੀ ਪਿੱਛੇ ਪ੍ਰੋਬਲਮ ਆ ਗਈ ਸੀਗੀ, ਬੱਚਿਆਂ ਦੀ ਗਿਣਤੀ ਘਟਣ ਲੱਗ ਗਈ ਸੀ ਕਿਉਂਕਿ ਆ ਬਾਹਰ ਵਾਲਾ ਚੱਕਰ ਸੀਗਾ ਜਿੱਦਾਂ ਹੈਗਾ ਨਾ, ਪਰ ਹੁਣ ਐਤਕੀ ਖੁਸ਼ੀ ਦੀ ਗੱਲ ਆ ਵੀ ਇਸ ਸਾਲ ਤੋਂ ਗਿਣਤੀ ਵਧੀ ਹੋਈ ਆ, ਠੀਕ ਆ। ਤੇ ਹੁਣ ਨਾਲ ਦੀ ਨਾਲ ਸਾਡੇ ਦੋ ਸਰਕਾਰੀ ਸਕੂਲ ਨੇ ਜੀ। ਜਿਹੜਾ ਆਪਣਾ ਪ੍ਰਾਇਮਰੀ ਸਕੂਲ ਆ, ਇਹ ਬਲਾਕ ਦਾ ਬਲਾਕ ਲੈਵਲ ਦਾ ਹੈੱਡ ਹੈੱਡ ਸਕੂਲ ਆ ਜੀ, ਬਹੁਤ ਵਧੀਆ ਬਿਲਡਿੰਗ ਬਣੀ ਹੋਈ ਆ, ਤੇ ਹਾਈ ਸਕੂਲ ਆ ਕੁੜੀਆਂ ਦਾ, ਹੈ ਨਾ। ਯਾਨੀ ਕਿ ਅੱਗੇ ਵਾਸਤੇ ਆ ਵੀ ਇਹਨਾਂ ਨੂੰ ਅੱਗੇ ਹੋਰ ਵਧਾਈਏ ਜੀ, ਕਾਲਜ ਵਾਸਤੇ ਵੀ ਵੀ ਕਾਲਜ ਦੇ ਵਧੀਆ ਕੋਰਸ ਆਉਣ, ਹੈ ਨਾ ਕਿ ਨਾ ਜੀ। ਬੀ ਐਡ ਬੀ ਹੁਣ ਬੀ ਏ ਵਗੈਰਾ ਤਾਂ ਹੈਗੀ ਆ, ਬੀ ਸੀ ਏ ਵਗੈਰਾ ਹੈਗੀ ਆ, ਵੀ ਐਮ ਏ ਵਗੈਰਾ ਹੋਵੇ, ਬੀ ਐਡ ਹੋਵੇ, ਹੈ ਨਾ। ਵੀ ਰਾਮਗੜ੍ਹ ਦਾ ਵੀ ਨੌ ਜਿਹਦੇ ਅੱਗੇ ਵੀ ਹੈ, ਉਸ ਤੋਂ ਜ਼ਿਆਦਾ ਅੱਗੇ ਹੋਰ ਜ਼ਿਆਦਾ ਕਰੀਏ ਜੀ, ਸਾਰੀ ਪੰਚਾਇਤ ਦੇ ਸਹਿਯੋਗ ਨਾਲ, ਸਾਰੇ ਨਾਲ ਸਾਡੇ ਨਾਲ ਸਹਿਮਤ ਰਹਿੰਦੇ ਆ ਜੀ।
ਅ, ਅੰਤਰਰਾਸ਼ਟਰੀ ਕਬੱਡੀ ਪ੍ਰਮੋਟਰ ਸਰਦਾਰ ਦਲਜੀਤ ਸਿੰਘ ਮੰਗਟ ਸਾਡੇ ਨਾਲ ਨੇ। ਮੰਗਟ ਸਾਹਿਬ, ਕਬੱਡੀ ਨਾਲ ਜੁੜੇ ਹੋਏ ਹੋ, ਖੇਡਾਂ ਨਾਲ ਜੁੜੇ ਹੋਏ ਹੋ, ਪਿੰਡ ਆਏ ਹੋ ਆਪਦੇ, ਵੈਸੇ ਤੁਸੀਂ ਵਿਦੇਸ਼ ਰਹਿੰਦੇ ਹੋ, ਕੈਨੇਡਾ ਰਹਿੰਦੇ ਹੋ, ਪਿੰਡ ਖਿੱਚ ਲਿਆਉਂਦਾ ਬੰਦੇ ਨੂੰ ਤੇ ਤੁਸੀਂ ਤਾਂ ਆਉਂਦੇ ਰਹਿੰਦੇ ਹੋ, ਜਾਂਦੇ ਰਹਿੰਦੇ ਹੋ। ਖੇਡਾਂ ਨੂੰ ਲੈ ਕੇ ਪਿੰਡ ਪ੍ਰਤੀ ਤੁਹਾਡਾ ਕੀ ਨਜ਼ਰੀਆ ਤੇ ਅੱਗੇ ਪ੍ਰੋਗਰਾਮ ਕੀ ਆ ਤੁਹਾਡੇ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ ਧੰਨਵਾਦ, ਸਾਡੇ ਪਿੰਡ ਆਏ ਹੋ ਤੁਸੀਂ ਸਾਡੀ। ਤੇ ਮੇਰਾ ਜੀ ਸਾਰੇ ਪਿੰਡ ਨਾਲ ਬਹੁਤ ਪਿਆਰ, ਮੈਂ ਇੱਥੇ ਹੀ ਜੰਮਿਆ ਪਲਿਆ ਤੇ ਇੱਥੇ ਹੀ ਤਾਸ਼ ਵੀ ਖੇਡਦੇ ਆ। ਜਦੋਂ ਹਰੇਕ ਸਾਲ ਮੈਨੂੰ ਆਉਣ ਦਾ ਮੌਕਾ ਮਿਲਦਾ ਕੁਦਰਤੀ, ਤੇ ਮੈਂ ਚਾਹੁੰਦਾ ਵਧੀਆ ਟੂਰਨਾਮੈਂਟ ਹੋਵੇ ਪਿੰਡ 'ਚ, ਉਹਦੇ ਲਈ ਕੋਈ ਸੰਸਥਾ ਵਧੀਆ ਬਣੇ। ਤੇ ਉਹ ਹੁਣ ਪ- ਸਰਪੰਚ ਸਾਹਿਬ ਨਾਲ ਗੱਲ ਕੀਤੀ ਆ, ਇਹ ਕਹਿੰਦੇ ਵੀ ਅਸੀਂ ਕਰਾਂਗੇ ਜ਼ਰੂਰ, ਟੂਰਨਾਮੈਂਟ ਦੇ ਬਾਰੇ ਉਪਰਾਲਾ ਕਰਦੇ ਆ ਤੇ ਕੁਛ ਨਾ ਕੁਛ ਕਰਕੇ ਹੀ ਜਾਵਾਂਗੇ ਜੀ, ਆਏ ਆ ਤਾਂ।
ਕਿਉਂਕਿ ਜਦੋਂ ਪੰਜਾਬ ਦੀ ਗੱਲ ਚੱਲਦੀ ਹੈ, ਪੰਜਾਬ ਦੇ ਪਿੰਡਾਂ ਦੀ ਗੱਲ ਚੱਲਦੀ ਹੈ, ਤਾਂ ਉਦੋਂ ਐਨ ਆਰ ਆਈਆਂ ਦਾ ਨਾਮ ਮੂਹਰੇ ਆਉਂਦਾ ਵੀ ਜੇ ਪੰਜਾਬ ਦੇ ਵਿੱਚ ਕੋਈ ਵਿਕਾਸ ਹੋ ਰਿਹਾ ਜਾਂ ਪਿੰਡਾਂ ਦੇ ਵਿੱਚ ਚੰਗੇ ਕੰਮ ਹੋ ਰਹੇ ਆ ਤਾਂ ਉਹ ਐਨ ਆਰ ਆਈਆਂ ਦੀ ਮਦਦ ਨਾਲ ਹੋ ਰਹੇ ਆ। ਐਨ ਆਰ ਆਈਆਂ ਦਾ ਬਹੁਤ ਵੱਡਾ ਹੱਥ ਆ। ਸਾਡੇ ਮਾਲਵੇ 'ਚ ਵੀ ਅਸੀਂ ਵੇਖਿਆ, ਜਿਹੜੇ ਪਿੰਡਾਂ ਦੇ ਵਿੱਚ ਕਾਫੀ ਐਨ ਆਰ ਆਈ ਨੇ, ਉਹ ਆਪਦੇ ਪਿੰਡਾਂ ਨੂੰ ਬਹੁਤ ਸਪੋਰਟ ਕਰਦੇ ਆ। ਇਹਦਾ ਸਿਹਰਾ ਤੁਹਾਡੇ ਸਿਰ ਜਾਂਦਾ ਵੀ ਐਨ ਆਰ ਆਈਆਂ ਕਰਕੇ ਪਿੰਡ ਬਚੇ ਹੋਏ ਆ।
ਦੇਖੋ ਜੀ, ਸਾਡੇ ਪਿੰਡ ਦੇ ਜਿੰਨੇ ਵੀ ਵੀਰ ਸ- ਸਾਰੀਆਂ ਕੰਟਰੀਆਂ 'ਚ ਸਾਡੇ ਪਿੰਡ ਅੱਧਾ ਰਹਿੰਦਾ ਉੱਥੇ, ਸਾਰਾ ਪਿੰਡ ਹੀ ਸਾਡੇ ਪਿੰਡ ਨੂੰ ਸਪੋਰਟ ਕਰਦਾ ਵਾ। ਕੋਈ ਇਹੋ ਜਿਹਾ ਮੈਨੂੰ ਲੱਗਦਾ ਪਰਿਵਾਰਕ ਮੈਂਬਰ ਨਹੀਂ ਹੋਣਾ ਜਿਹੜਾ ਪਿੰਡ ਨੂੰ ਸਾਡੇ ਨੂੰ ਸਪੋਰਟ ਨਹੀਂ ਕਰਦਾ। ਤੇ ਸਪੋਰਟ ਲੈਣੀ ਆਉਣੀ ਚਾਹੀਦੀ ਹੈ ਪਿੰਡ ਨੂੰ ਸਪੋਰਟ ਕਰਨ ਲਈ ਅਸੀਂ ਸਾਰੇ ਤਿਆਰ ਹਾਂ।
ਜੀ, ਇਹ ਗੱਲ ਹੋਈ ਨਹੀਂਗੀ ਹਨਾ ਵੀ ਪੰਚਾਇਤ ਨੇ ਕਦੇ ਕੋਸ਼ਿਸ਼ ਨਹੀਂ ਕੀਤੀ ਹੈਗੀ ਵੀ ਐਨ ਆਰ ਚਲੋ ਐਨ ਆਰ ਤਾਂ ਸਾਰੇ ਸਾਰੇ ਪਿੰਡ ਦੇ ਹੀ ਰਹਿੰਦੇ ਨੇ, ਆਉਂਦੇ ਵੀ ਨੇ। ਹੁਣ ਵੀਰ ਜੀ ਹੁਣੀ ਆਏ ਨੇ, ਸਾਲ ਬਾਅਦ ਗੇੜਾ ਮਾਰੇ। ਪਿਛਲੇ ਸਾਲ ਕਰੋਨਾ ਤੋਂ ਬਾਅਦ, ਪਿਛਲੇ ਸਾਲ ਮੈਂ ਕਹਿੰਦਾ ਸਾਰਾ ਪਿੰਡ ਆਇਆ ਹੋਇਆ ਸੀਗਾ ਕਰੋਨਾ ਤੋਂ ਬਾਅਦ। ਇੰਨਾ ਜਾਣ ਕੇ ਇਹਨਾਂ ਨੂੰ ਕਿਸੇ ਨੇ ਕਿਹਾ ਹੀ ਨਹੀਂਗਾ ਜੀ। ਹਾਂ, ਟੂਰਨਾਮੈਂਟ ਤੇ ਜ਼ਰੂਰ ਸਾਰੇ ਇਕੱਠੇ ਕਰ ਲੈਂਦੇ, ਫੋਟੋਆਂ ਲਾ ਲੈਂਦੇ ਸੀਗੇ ਹਨਾ ਜੀ, ਵੀ ਭੇਜ ਦਿਓ ਜੀ ਪੈਸੇ। ਇਹ ਵੀ ਚਲੋ ਪਿੰਡ ਤਾਂ ਇਹਨਾਂ ਦਾ ਵੀ ਹੈ ਜੀ, ਇਹਨਾਂ ਦੀ ਸਾਰੇ ਜਾਇਦਾਦਾਂ ਉਰੇ ਨੇ, ਪ੍ਰਾਪਰਟੀ ਉਰੇ ਆ, ਕੋਠੀਆਂ ਵਧੀਆ, ਸਾਰਾ ਕੁਝ ਹੈਗਾ ਵਾ, ਸਾਹਮਣੇ ਵਾਲਾ ਕੋਈ ਨਹੀਂਗਾ ਜੀ ਕਹਿਣਾ। ਇਸ ਕਰਕੇ ਵੀ ਹੁਣ ਹੁਣ ਇਹਨਾਂ ਨੂੰ ਜ਼ਿਆਦਾ ਜ਼ੋਰ ਲਾਉਣਾ ਪੈਣਾ ਵਾ ਹੈ ਨਾ। ਅੱਗੇ ਟੂਰਨਾਮੈਂਟ ਵਾਲਾ ਜਿਹੜਾ ਸੀਗਾ, ਚਲੋ ਉਹ ਵੀ ਚੱਲੀ ਜਾਊਗਾ ਨਾਲ ਹੀ ਨਾਲ। ਹੁਣ ਆਪਾਂ ਪਿੰਡ ਵਾਲੇ ਪਾਸੇ ਨੂੰ ਚੱਲੀਏ ਜੀ, ਕਿ ਨਹੀਂ? ਹੁਣ ਐਨ ਆਰ ਆਈ ਵੀ।
ਤੁਸੀਂ ਨੌਜਵਾਨ ਹੋ, ਜਦੋਂ ਆਪਾਂ ਪਿੰਡ ਦੀ ਗੱਲ ਕਰਦੇ ਆ ਤਾਂ ਨੌਜਵਾਨਾਂ ਦਾ ਜ਼ਿਕਰ ਹੋਣਾ ਲਾਜ਼ਮੀ ਆ, ਤੇ ਜੋ ਨੌਜਵਾਨਾਂ ਦੀ ਗੱਲ ਕਰਦੇ ਆ ਤਾਂ ਫਿਰ ਨਸ਼ੇ ਦਾ ਜ਼ਰੂਰ ਜ਼ਿਕਰ ਹੁੰਦਾ ਹੈਗਾ। ਅ, ਪੰਚਾਇਤ ਦੇ ਸਿਰ ਤੇ ਵੱਡੀ ਜ਼ਿੰਮੇਵਾਰੀ ਹੁੰਦੀ ਆ ਵੀ ਪਿੰਡ ਦੇ ਵਿੱਚ ਉਸ ਤਰ੍ਹਾਂ ਨੌਜਵਾਨਾਂ ਨੂੰ ਬਚਾ ਕੇ ਰੱਖਣਾ, ਕੋਈ ਗੈਰ ਨਸ਼ਾ ਨਾ ਹੋਵੇ। ਇਹ ਤੁਹਾਡੇ ਮੋਢਿਆਂ ਤੇ ਵੱਡੀ ਜ਼ਿੰਮੇਵਾਰੀ ਹੋਏਗੀ।
ਹਾਂਜੀ ਬਿਲਕੁਲ ਜੀ। ਸਾਡੇ ਨਾ ਪਿੱਛੇ ਜੇ ਸੀਗਾ ਜ਼ਰੂਰ, ਹੁਣ ਤਾਂ ਸਾਲ ਹੋ ਗਿਆ ਹੈ ਨਾ, ਇੱਕ ਨਜਾਇਜ਼ ਸ਼ਰਾਬ ਦਾ ਸੀਗਾ ਜੀ ਚੱਲ ਰਿਹਾ, ਹੁਣ ਸਾਲ ਹੋ ਗਿਆ, ਸਾਲ ਤੋਂ ਵੱਧੇ ਹੋ ਗਏ ਵੀ ਪਿੰਡ ਵਾਲੇ ਦੇ ਪਿੰਡ ਵਾਲੇ ਨੇ ਪੂਰਾ ਜ਼ੋਰ ਲਾਇਆ ਹੈ ਨਾ, ਉਹ ਸਾਰਾ ਕੁਝ ਬੰਦ ਕਰਾ ਕੇ ਛੱਡਿਆ ਪਿੰਡੋਂ।
ਬਾਕੀ ਹੋਰ ਨਸ਼ੇ ਜਿਵੇਂ ਚਿੱਟਾ ਵਗੈਰਾ ਪਿੰਡਾਂ ਦੇ ਵਿੱਚ ਇਹਦਾ ਕੀ ਮਾਹੌਲ ਆ?
ਨਹੀਂ, ਆਪਣੇ ਠੀਕ ਆ ਜੀ, ਪਰਮਾਤਮਾ ਦੀ ਕਿਰਪਾ ਨਾਲ, ਠੀਕ ਹੈ ਨਾ, ਚਿੱਟੇ ਵਾਲਾ ਕੰਮ ਤਾਂ ਹੈ ਨਹੀਂਗਾ ਤਕਰੀਬਨ। ਹਾਂ, ਅੱਗੇ ਵਾਸਤੇ ਪੂਰਾ ਅਸੀਂ ਰੱਖਾਂਗੇ ਕਿ ਨਾ। ਪੁਲਿਸ ਚੌਂਕੀ ਸਾਡੇ ਪਿੰਡ ਆ ਜੀ, ਪੁਲਿਸ ਰਾਮ- ਰਾਮਗੜ੍ਹ ਚੌਂਕੀ ਆ, ਤੇ ਸਾਰੇ ਸਾਡੇ ਹੁਣ ਕੱਲ ਵੀ ਸਾਡੇ ਐਸਪੀ ਸਾਹਿਬ ਆਏ ਹੋਏ ਸੀਗੇ, ਇਸੇ ਨਸ਼ੇ ਦੇ ਮੁੱਦੇ ਤੇ ਹੀ ਮੀਟਿੰਗ ਰੱਖੀ ਸੀ ਉਹਨਾਂ ਨੇ ਵੀ ਹਾਂ ਭਾਈ, ਉਹਨਾਂ ਨੇ ਸਹਿਯੋਗ ਪੂਰਾ ਦਿਖਾਇਆ ਵੀ ਪੰਚਾਇਤਾਂ ਨਵੀਂ ਪੰਚਾਇਤਾਂ ਬਣੀਆਂ ਨੇ ਤੁਹਾਡੀਆਂ, ਵੀ ਤੁਸੀਂ ਜਦੋਂ ਵੀ ਕਹੋਗੇ, ਜਿੱਥੇ ਜਿੱਦਾਂ ਦੀ ਵੀ ਕੋਈ ਨਾ ਕੋਈ ਪ੍ਰੋਬਲਮ ਆਉਂਦੀ ਹੈ ਤੁਹਾਨੂੰ, ਤੁਸੀਂ ਦੱਸੋ ਸਾਨੂੰ, ਨਾਲ ਖੜਾਂਗੇ ਜੀ।
ਅਹ ਸਰਪੰਚ ਸਾਹਿਬ, ਜਦੋਂ ਸਰਪੰਚੀ ਦੀ ਗੱਲ ਚੱਲਦੀ ਆ ਨਾ, ਸਰਪੰਚੀ ਦੇ ਬੜੇ ਗੀਤ ਬਣੇ ਆ, ਲੈ ਲੈ ਤੂੰ ਸਰਪੰਚੀ ਵੇ ਸਰਕਾਰੀ ਪੈਸਾ ਖਾਵਾਂਗੇ, ਹਨਾ? ਪਰ ਹੁਣ ਮੁੱਖ ਮੰਤਰੀ ਸਾਹਿਬ ਕਹਿੰਦੇ ਵੀ ਪੰਜ ਛੇ ਮਹੀਨੇ ਕੰਮ ਨਾ ਵਿੱਢ ਲਿਓ, ਨਹੀਂ ਤਾਂ ਹੀ ਕਹਿ ਦੇਣਗੇ ਵੀ ਲਾਤੀ ਗ੍ਰਾਂਟ ਕੋਠੀ ਤੇ।
ਨਾ ਜੀ ਨਾ, ਅਸੀਂ ਤਾਂ ਆਪਣੇ ਕੋਲੋਂ ਹੀ ਲਾਵਾਂਗੇ। ਅਸੀਂ ਤੁਹਾਨੂੰ ਕਹਿੰਦੇ ਜੇ ਇਹਨਾਂ ਦਾ ਐਨ ਆਰ I ਦਾ ਕੋਈ ਸਹਿਯੋਗ ਹੋਊ, ਬੜੀ ਮਿਹਰਬਾਨੀ, ਪਿੰਡ ਤੇ ਹੀ ਲਾਵਾਂਗੇ ਬਸ। ਯਾਨੀ ਕੋਲੋਂ ਵੀ ਲਾ ਸਕਦੇ ਹਾਂ, ਕੋਈ ਗੱਲ ਨਹੀਂ ਇਹੋ ਜਿਹੀ। ਪਿੰਡ ਦਾ ਵਿਕਾਸ ਹੋਵੇ, ਸਾਰੇ ਮਿਲ ਕੇ ਰਹਿਣ। ਮੇਰਾ ਇਹੀ ਕੋਸ਼ਿਸ਼ ਵੀ ਸਾਰੇ ਇਕੱਠੇ ਹੋ ਕੇ ਆਪਾਂ ਪਿੰਡ ਨੂੰ ਅੱਗੇ ਵਧਾਈਏ।
ਬਿਲਕੁਲ, ਅ, ਬੜਾ
ਪੈਸੇ ਦਾ ਹਿਸਾਬ ਹੋਊਗਾ, ਇਹ ਨਹੀਂ ਹੋਊਗਾ ਕਿੱਥੇ ਖਰਚ ਕੀਤਾ। ਸਾਰੇ ਪਿੰਡ ਦਾ ਸਹਿਯੋਗ ਆ ਤਾਂ ਹੀ ਕੁਝ ਬਣੂਗਾ ਆਪਣਾ।
ਸਹੀ ਆ। ਇੱਧਰ ਭਰਾ ਬੈਠੇ ਨੇ, ਠੀਕ ਠਾਕ ਹੋ ਜੀ? ਮੈਂ ਵੇਖ ਰਿਹਾ ਸੀ ਜਦੋਂ ਮੈਂ ਉਧਰ ਗੱਲ ਕਰ ਰਿਹਾ, ਤੁਹਾਨੂੰ ਐ ਸੀ ਪਤਾ ਨਹੀਂ ਇੱਧਰ ਆਊਗਾ ਕਿ ਨਹੀਂ ਆਊਗਾ।
ਕੋਈ ਨਹੀਂ, ਠੀਕ ਆ, ਠੀਕ ਆ ਜੀ, ਵਧੀਆ ਐਨ।
ਪਿੰਡ ਬਾਰੇ ਦੱਸੋ ਸਾਨੂੰ ਥੋੜਾ।
ਇਹਨਾਂ ਦਾ ਵਿਕਾਸ ਕਰਨ ਲੱਗੇ ਆ ਜੀ, ਕਰਾਂਗੇ ਜਿੰਨਾ ਚਿਰ ਜਿੰਨਾ ਹੋ ਸਕੇ ਕਰਾਂਗੇ ਜ਼ਰੂਰ ਜੀ।
ਪਿੰਡ ਦੀ ਕੋਈ ਖਾਸੀਅਤ, ਜਿਵੇਂ ਵੀਰ ਹੋਰਾਂ ਨੇ ਦੱਸਿਆ, ਹੋਰ ਪਿੰਡ ਦੇ ਵਿੱਚੋਂ ਆਪਣੇ ਕੋਈ ਵੱਡੇ, ਜਿਵੇਂ ਬਾਈ ਜੀ ਕਬੱਡੀ ਪ੍ਰਮੋਟਰ ਨੇ ਅੰਤਰਰਾਸ਼ਟਰੀ ਪੱਧਰ ਦੇ, ਹੋਰ ਕੋਈ ਖਿਡਾਰੀ ਹੋਣ, ਹੋਰ ਕੋਈ ਕਿਸੇ ਖੇਤਰ ਦੇ ਵਿੱਚ ਪ੍ਰਾਪਤੀਆਂ ਹੋਣ,
ਕਿਵੇਂ?
ਕੋਈ ਕਿਸੇ ਖੇਤਰ ਦੇ ਵਿੱਚ, ਕਿਸੇ ਲ- ਉਸ ਦੇ ਵਿੱਚ ਕੰਮਾਂ ਦੇ ਵਿੱਚ ਕੋਈ ਵੱਡੀਆਂ ਪ੍ਰਾਪਤੀਆਂ ਕੋਈ ਪਿੰਡ ਦੀਆਂ ਸਾਨੂੰ ਸਾਡੇ ਨਾਲ ਸਾਂਝੀਆਂ ਕਰੋ
ਇੰਨਾ ਕਰ
ਜੀ।
ਬਸ ਗੱਲ ਕਰਾਂਗੇ, ਕੋਸ਼ਿਸ਼ ਕਰਾਂਗੇ ਜਿੰਨਾ ਵੱਧ ਤੋਂ ਵੱਧ ਹੋ ਸਕੇ ਜੀ। ਬਹੁਤ ਵਧੀਆ ਪੰਚਾਇਤ ਬਣੀ ਹੈ ਜੀ, ਕੋਈ ਦਿੱਕਤ ਨਹੀਂ ਜੀ। ਜਿੱਦਾਂ ਦੀ ਪੰਚਾਇਤ ਬਣੀ ਉਦੋਂ ਦੇ ਕੰਮ ਕਰ ਰਹੇ ਨੇ ਪੂਰੇ ਮਨ ਲਾ ਕੇ।
ਕਿਹੜੇ ਕਿਹੜੇ ਕੰਮ ਆ ਜਿਹੜੇ ਕੋਈ ਪਿਛਲੇ ਸਮਿਆਂ 'ਚ ਪਿਛਲੀਆਂ ਪੰਚਾਇਤਾਂ ਵੇਲੇ ਨਹੀਂ ਹੋਏ, ਤੁਸੀਂ ਨੋਟ ਕਰ ਰੱਖਿਆ ਵੀ ਆਹ ਕੰਮ ਯਾਰ ਪਿੰਡ ਦੇ ਕਰਨੇ ਆ ਐਤਕੀ?
ਮੈਂ ਪਿਛਲੀ ਵਾਰੀ ਪੰਚਾਇਤ ਮੈਂਬਰ ਸੀਗਾ ਜੀ ਜਿਹੜੇ ਮਾੜੇ ਮੋਟੇ ਗੜੀਆਂ ਗੋਲੀਆਂ ਤਾਂ ਬਣਾਤੀਆਂ, ਤਕਰੀਬਨ ਜੀ ਅੱਸੀ ਪਰਸੈਂਟ ਬਣਾਤੀਆਂ।
ਜੀ।
ਬਾਕੀ ਸੀਵਰੇਜ ਦਾ ਕੰਮ ਰਹਿੰਦਾ ਸੀਗਾ ਜੀ, ਹੁਣ ਨਵੀਂ ਪੰਚਾਇਤ ਆਊਗੀ, ਉਹ ਕਰਾਊਗੀ ਕੰਮ।
ਟੀਚਰ ਪੂਰੇ ਆ ਸਕੂਲ ਦੇ ਵਿੱਚ, ਸਰਕਾਰੀ ਸਕੂਲ 'ਚ?
ਹਾਂਜੀ, ਟੀਚਰ ਪੂਰੇ, ਬਹੁਤ ਵਧੀਆ ਬਿਲਡਿੰਗ ਬਣੀ ਹੈ ਜੀ। ਸਾਨੂੰ ਪੈਸੇ ਦੇ ਰਹੇ ਸੀ ਅੱਸੀ ਲੱਖ ਰੁਪਇਆ ਜੀ, ਅਸੀਂ ਪੈਸੇ ਨਹੀਂ ਲਏ। ਅਸੀਂ ਕਿਹਾ ਸਾਡਾ ਸਕੂਲ ਬਣਾ ਕੇ ਦਿਓ ਬਈ, ਜਿੱਦਾਂ ਸਾਡੇ ਅ, ਪੂਰਾ ਟੌਪ ਦਾ ਸਕੂਲ ਬਣਾ, ਉਹਨਾਂ ਟੌਪ ਦਾ ਸਕੂਲ ਬਣਾ ਕੇ ਦਿੱਤਾ ਜੀ ਸਾਨੂੰ। ਅਸੀਂ ਮੈਂ ਵਧੀਆ ਲੈਂਟਰ ਲੂੰਟਰ ਪਾ ਕੇ ਕਮਰੇ ਵਧੀਆ ਬਣਾ ਕੇ ਦਿੱਤੇ ਆ, ਬਾਥਰੂਮ ਬਹੁਤ ਵਧੀਆ ਬਣੇ ਨੇ ਜੀ, ਹੋਰ ਸਾਰੀ ਸਹੂਲਤ ਹੈ ਜੀ ਅੰਦਰ, ਕੋਈ ਦਿੱਕਤ ਨਹੀਂ ਸਕੂਲ ਵੱਲੋਂ ਜੀ, ਬਹੁਤ ਵਧੀਆ ਸਕੂਲ।
ਕੋਈ ਦਿੱਕਤ ਨਹੀਂ ਜੀ।
ਨਸ਼ਾ ਨੁਸ਼ਾ ਕਿਵੇਂ ਆ? ਨਸ਼ੇ ਦਾ ਕੀ ਹੈ?
ਨਸ਼ੇ ਦਾ ਜੀ ਬਸ ਚੱਲੀ ਜਾਂਦਾ ਜੀ, ਕਹਿੰਦੇ ਖਤਮ ਹੋਈ, ਚੰਗੀ ਗੱਲ ਹੈ ਜੀ ਇਹ। ਹਾਂਜੀ।
ਸਰਕਾਰ ਕਹਿੰਦੀ ਖਤਮ ਕਰਨਾਗਾ, ਉਂਝ ਚ ਹੈ?
ਹਾਂਜੀ, ਹੈਗਾ ਜੀ ਵਿੱਚ ਵਿੱਚ।
ਵਿੱਚ ਵਿੱਚ ਹੈਗਾ।
ਹਾਂ, ਹੈਗਾ ਜੀ।
ਚਿੱਟਾ?
ਹਾਂਜੀ, ਸਭ ਕੁਝ ਹੈਗਾ ਜੀ। ਅਸੀਂ ਕਹਿੰਦੇ ਖਤਮ ਹੋਵੇ ਇਹ, ਨਵੇਂ ਮੁੰਡੇ ਆਪਣੀ ਇੱਧਰ ਲੱਗਣ ਕੌਡੀ ਕਰਨੀ ਜੀ। ਵਧੀਆ ਜੀ, ਠੀਕ ਆ।
ਪਰ ਜਾਣੀ ਹੈ ਬਹੁਤ ਘੱਟ ਸਾਡੇ ਪਿੰਡ।
ਉਹ ਘੱਟ ਆ ਜੀ ਸਾਡੇ ਪਿੰਡ, ਲਾਮੀ ਪਿੰਡੇ ਬਹੁਤ ਆ ਜੀ।
ਜਿਹੜੀ ਭਗਵੰਤ ਮਾਨ ਸਾਹਿਬ ਦੀ ਸਰਕਾਰ ਆ, ਉਹਨਾਂ ਦੇ ਕੰਮ ਢਾਈ ਤਿੰਨ ਸਾਲ ਹੋ ਗਏ ਸਰਕਾਰ ਬਣੀ ਨੂੰ, ਕਿਵੇਂ ਲੱਗਦੇ ਆ, ਠੀਕ ਆ?
ਹਾਂ, ਠੀਕ ਆ ਜੀ, ਠੀਕ ਆ, ਵਧੀਆ ਕਰਦੇ ਜੀ ਕੰਮ ਉਹ, ਆਉਂਦੇ ਆ, ਵਧੀਆ ਹੁੰਦਾ ਕੰਮ ਉਹਨਾਂ ਦਾ, ਠੀਕ ਹੈ।
ਠੀਕ ਹੈ।
ਹਾਂਜੀ।
ਤੁਹਾਨੂੰ ਠੀਕ ਲੱਗਦੇ ਕੰਮ ਉਹਨਾਂ ਦੇ?
ਠੀਕ ਆ ਜੀ, ਜਿਹੜਾ ਕਰੀਦਾ ਕਰਦੇ ਨੇ ਠੀਕ ਹੀ ਆ।
ਜਿਹੜੇ ਹੱਸ ਜੇ ਭਾਈ ਨਾ ਤੁਸੀਂ ਹਾਂ ਕਹਿ ਕੇ, ਇਹਦਾ ਮ-
ਹੱਸ ਨਾ ਯਾਰ
ਯਾਰ, ਹੁਣ ਉਹਨਾਂ ਨੇ ਕੋਈ ਦਿੱਤਾ ਹੀ ਨਹੀਂ ਹਾਲੇ ਤਾਈਂ, ਕੀ ਕਹੀਏ।
ਨਹੀਂ, ਦੇਣਗੇ ਤਾਂ ਹੁਣੇ ਤੋਂ ਬਾਅਦ ਨਵੀਆਂ ਪੰਚਾਇਤਾਂ ਨੂੰ ਹਨਾ।
ਚਲੋ ਜਦ ਦੇਣਗੇ ਫੇਰ।
ਦੇਣਗੇ ਪੰਜ।
ਪਿਛਲੇ ਢਾਈ ਸਾਲ ਕੰਮ ਵਧੀਆ ਲੱਗੇ?
ਠੀਕ ਆ ਜੀ, ਵਧੀਆ।
ਝੋਨਾ ਵਿਕ ਗਿਆ?
ਆ ਰੋਲੋ ਰੋਕ ਕੇ ਵੀ
ਸਾਡਾ ਤਾਂ ਵਿਕੇ ਹੀ ਝੋਨਾ ਸੀ, ਵੇਚਿਆ ਸਾਡਾ ਜਾਂ ਦੂਏ ਦਿਨ ਵਿਕ ਜਾਂਦਾ ਸੀਗਾ ਜੀ। ਜਦ ਇਹ ਜਾਂਦੀ ਸਾਰੇ ਦੂਏ ਦਿਨ ਕਹਿੰਦੇ ਦੂਈ ਟਰਾਲੀ ਲਿਆਓ ਜੀ ਤੀ, ਮੈਂ ਕਿਹਾ ਠੀਕ ਹੈ ਜੀ। ਹਾਂਜੀ, ਇਹ ਵੀ ਕੌਡੀ ਵੀ ਖੇਡਦਾ ਰਿਹਾ ਬੰਦਾ ਜੀ ਇਹ। ਹਾਂ, ਉਹ ਰੌਂਡੀ ਹੈ ਜੀ ਇਹ ਥੋੜਾ ਜਿਹਾ।
ਹੁਣ ਇਹਨਾਂ ਨੇ ਕਿਹਾ ਵੀ ਇਹ ਮੁੰਡਾ ਕੌਡੀ ਖੇਡਦਾ ਰਿਹਾ ਤੇ ਰੌਂਡੀ ਬਹੁਤ ਆ।
ਰੌਂਡ ਪਾ ਲੈਂਦਾ ਸੀਗਾ ਜੀ, ਮੈਂ ਅਸੀਂ ਕੋਲੇ ਹੁੰਦੇ ਸੀ ਇਹਦੇ। ਹਾਂਜੀ ਹਾਂ।
ਕੋਈ ਪੁਰਾਣੀ ਗੱਲ ਦੱਸੋ ਫਿਰ ਕੀ
ਹਾਂ, ਪੁਰਾਣੇ ਆਹੀ ਪੁਰਾਣੀ ਹੈ ਜੀ, ਹੋਰ ਕੋਈ।
ਜਵਾਨੀ ਯਾਦ ਆ ਗਈ ਹੈ?
ਹਾਂ, ਜਵਾਨੀ ਜ਼ਿਆਦਾ ਬਹੁਤ ਕਬੱਡੀ ਖੇਲੇ ਜੀ ਇਹ, ਇਹਦਾ ਮਾਰਦੇ ਭਗਾ ਕੇ। ਹਾਂਜੀ ਇਹ ਪੰਚ ਆ ਜੀ ਇਹ।
ਹੈ ਅੰਕਲ ਜੀ? ਅੰਕ ਠੀਕ ਹੋ?
ਉਹ ਮੇਰਾ ਭਰਾ ਜੀ ਬੜਾ ਸਰਪੰਚ ਸਾਹਿਬ ਮੇਰੇ ਭਰਾ ਨੇ।
ਠੀਕ।
ਠੀਕ ਆ ਜੀ, ਸਭ ਕੁਝ ਬਾਕੀ।
ਸੀਰੀਅਸ ਗੱਲਾਂ ਦੇ ਨਾਲ ਨਾਲ ਹਾਸਾ ਖੇਡਾ ਵੀ ਜ਼ਰੂਰੀ ਹੁੰਦਾ। ਅ,
ਹਾਂਜੀ, ਇਹਨਾਂ ਦੇ ਬ੍ਰਦਰ ਨੇ।
ਅੱਛਾ ਅੱਛਾ, ਹੋਰ ਬਾਈ ਜੀ ਠੀਕ ਠਾਕ ਹੋ?
ਵਧੀਆ ਵਧੀਆ, ਰੋਕੇ।
ਤੁਸੀਂ ਦੱਸੋ ਕੋਈ ਯਾਦ, ਕਬੱਡੀ ਖੇਡੇ ਹੋ?
ਨਹੀਂ, ਫੁੱਟਬਾਲ ਖੇਡੇ ਬਹੁਤ।
ਅੱਛਾ, ਜਿਵੇਂ ਬਾਈ ਜੀ ਨੇ ਦੱਸਿਆ ਵੀ ਉਹਨਾਂ ਦਾ ਝੁਕਾਅ ਵੀ ਪਹਿਲਾਂ ਫੁੱਟਬਾਲ ਵੱਲ ਸੀ।
ਹਾਂਜੀ, ਸਾਡਾ ਹੀ ਫੁੱਟਬਾਲ ਵੀ ਬਹੁਤ ਫੁੱਟਬਾਲ ਖੇਲੇ ਆ, ਵਧੀਆ ਪਲੇਅਰ ਸੀ ਅਸੀਂ। ਸਾਡੇ ਪਿੰਡ ਸਾਰੀ ਟੀਮ ਵਧੀਆ ਸੀ ਫੁੱਟਬਾਲ ਦੀ ਉਹਦੀ।
ਠੀਕ ਹੈ।
ਹੁਣ ਵੀ ਹੁਣ ਵੀ ਵਧੀਆ, ਪੂਰੀ ਟੀਮ ਵਧੀਆ। ਸਾਡੇ ਪਿੰਡ ਦੇ ਜਵਾਕ ਬਹੁਤ ਵਧੀਆ ਖੇਡਦੇ ਆ। ਗਰਾਊਂਡ ਸਾਡਾ ਪੂਰਾ ਵਧੀਆ ਬਣਿਆ ਹੋਇਆ, ਘਾਹ ਲੱਗਿਆ ਹੋਇਆ, ਵਧੀਆ ਬਣਾਇਆ ਹੋਇਆ ਐਨ ਪੂਰਾ। ਹੋਰ ਠੀਕ ਠਾਕ ਵਧੀਆ ਜੀ। ਹੁਣ ਬਸ ਤਾਂ ਖੇਡ ਲਈਦੀ ਤੇ ਬਹਿ ਕੇ।
ਇਹ ਵੀ ਵਧੀਆ, ਦਿਮਾਗੀ ਤੌਰ ਤੇ ਇਹ ਵੀ ਠੀਕ ਹੈ, ਤੰਦਰੁਸਤ ਰਹਿਣ ਲਈ। ਸੋ ਪਿੰਡਾਂ ਦੀ ਖੂਬਸੂਰਤੀ ਇਸੇ ਦੇ ਵਿੱਚ ਹੀ ਹੁੰਦੀ ਹੈ, ਜੇ ਤੁਹਾਡੀਆਂ ਗਰਾਊਂਡਾਂ ਵਧੀਆ ਨੇ, ਤੁਹਾਡੇ ਪਿੰਡ ਦੇ ਵਿੱਚ ਲਾਇਬ੍ਰੇਰੀ ਹੈ, ਸਕੂਲ ਵਧੀਆ ਨੇ, ਤਾਂ ਹੀ ਉਹ ਪਿੰਡ ਤੰਦਰੁਸਤ ਹੋਊਗਾ। ਨਹੀਂ ਆਪਾਂ ਨੌਜਵਾਨਾਂ ਨੂੰ ਉਲਾਂਭਾ ਦੇ ਦਿੰਦੇ ਆ ਵੀ ਨੌ- ਨੌਜਵਾਨ ਨਸ਼ਿਆਂ ਵੱਲ ਤੁਰ ਪਏ, ਅਸੀਂ ਉਹਨਾਂ ਨੂੰ ਕੀ ਦੇ ਰਹੇ ਹਾਂ? ਜਦੋਂ ਪਿੰਡ 'ਚ ਉਹਨਾਂ ਨੂੰ ਉਹਨਾਂ ਨੂੰ ਕੁਝ ਦੇਣ ਵਾਸਤੇ ਜਾਂ ਉਹਨਾਂ ਦੇ ਅ, ਉਹਨਾਂ ਨੂੰ ਬਿਜੀ ਰੱਖਣ ਵਾਸਤੇ ਸਾਡੇ ਕੋਲੇ ਕੋਈ ਪ੍ਰੋਗਰਾਮ ਨਹੀਂ ਹੁੰਦਾ, ਤਾਂ ਫਿਰ ਉਹਨਾਂ ਨੇ ਆਪ ਮੁਹਾਰੇ ਤੁਰ ਜਾਣਾ ਹੁੰਦਾ ਹੈਗਾ, ਹੈ ਨਾ? ਸੋ ਸਰਪੰਚ ਸਾਹਿਬ, ਅ, ਅਖੀਰ ਤੇ ਇਹ ਕਿ ਪਿੰਡ ਪ੍ਰਤੀ ਹੋਰ ਕਿਹੜੇ ਕਿਹੜੇ ਮਨ ਦੇ ਵਿੱਚ ਅ, ਖਿਆਲ ਨੇ ਜਾਂ ਉਹ ਪ੍ਰੋਗਰਾਮ ਨੇ ਜਾਂ ਉਹ ਮਨ ਦੇ ਵਿੱਚ ਪਲੈਨਿੰਗਾਂ ਨੇ ਜਿਹੜੀਆਂ ਤੁਸੀਂ ਹੁਣ ਕਰਨੀਆਂ?
ਅਸੀਂ ਜੀ ਪਹਿਲਾਂ ਤਾਂ ਸਫਾਈ ਦਾ ਸੀਗਾ ਪ੍ਰੋਜੈਕਟ ਇੱਕ ਕਰ ਰਹੇ ਹਾਂ, ਬਾਅਦ ਚ ਅਸੀਂ ਸੋਚਦੇ ਹਾਂ ਗਰਾਊਂਡ ਬਾਰੇ ਕੁਝ ਬੱਚਿਆਂ ਨੂੰ ਵਧੀਆ ਲਾਈਟਿੰਗ ਕਰੀਏ, ਸਟੇਡੀਅਮ ਮਾੜਾ ਮੋਟਾ ਬਣਾਈਏ, ਬਸ ਐਕਟੀਵਿਟੀ ਬੱਚਿਆਂ ਵਾਸਤੇ ਕਰਾਂਗੇ। ਬਾਕੀ ਜੋ ਪਿੰਡ ਦੀ ਡਿਮਾਂਡ ਹੋਊ ਉਹ ਸਾਰਿਆਂ ਨੇ ਮਿਲ ਕੇ ਕਰਾਂਗੇ।
ਚਲੋ, ਬਹੁਤ ਬਹੁਤ ਵਧਾਈਆਂ ਤੇ ਮਿਲਦੇ ਰਹਾਂਗੇ ਅੱਗੇ ਜਦੋਂ ਜਿਵੇਂ ਜਿਵੇਂ ਤੁਸੀਂ ਸਾਨੂੰ ਸੇਵਾ ਦਾ ਮੌਕਾ ਦਿਓਗੇ। ਬਹੁਤ ਧੰਨਵਾਦ ਤੇ ਸਾਰੀ ਪੰਚਾਇਤ ਨੂੰ ਬਹੁਤ ਮੁਬਾਰਕਾਂ ਜੀ। ਅ, ਪਿੰਡ ਰਾਮਗੜ੍ਹ, ਅ, ਜਦੋਂ ਆਪਾਂ ਲੁਧਿਆਣੇ ਤੋਂ ਚੰਡੀਗੜ੍ਹ ਨੂੰ ਜਾਂਦੇ ਆ, ਉੱਥੇ ਆ ਧਨਾਨਸੂ ਵੱਲ ਨੂੰ ਜਦੋਂ ਮੁੜਦੇ ਆ ਸਾਈਕਲ ਵੈਲੀ ਵੱਲ ਨੂੰ, ਤੇ ਬਹੁਤ ਸੋਹਣਾ ਪਿੰਡ ਆ। ਪਿੰਡ ਦੀ ਪੰਚਾਇਤ ਦੀ ਖੂਬਸੂਰਤੀ ਇਹ ਹੈ ਕਿ ਸਰਬਸੰਮਤੀ ਨਾਲ ਚੁਣੀ ਗਈ ਆ। ਪਿੰਡ ਦੇ ਐਨ ਆਰ ਆਈ ਭਰਾਵਾਂ ਦਾ ਪੂਰਾ ਸਹਿਯੋਗ ਆ। ਅ, ਪਿਛਲੀਆਂ ਪੰਚਾਇਤਾਂ ਦਾ ਚਲੋ ਆਪਾਂ ਹੁਣ ਜ਼ਿਕਰ ਨਹੀਂ ਕਰਾਂਗੇ, ਪਰ ਆਉ ਅਗਲੇ ਪੰਜ ਸਾਲਾਂ ਦਾ ਇੱਕ ਕਾਫੀ ਪਲੈਨਿੰਗ ਇਹਨਾਂ ਦੀ ਹੈ, ਕਾਫੀ ਕਹਿੰਦਾ ਕਹਿੰਦਾ ਪਲਾਨ ਚਾਰਟ ਹੈ ਵੀ ਆਹ ਆਹ ਕੁਝ ਕਰਨਾਗਾ। ਸਾਰੀ ਗੱਲਬਾਤ ਸੱਥ ਚੋਂ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ। ਸੱਥ ਚੋਂ ਇਸ ਕਰਕੇ ਵੀ ਸੱਥ ਪਿੰਡ ਦੀ ਪਾਰਲੀਮੈਂਟ ਹੁੰਦੀ ਆ। ਜੁੜੇ ਰਹੋ, ਅਗਲੇ ਅ, ਕਿਸੇ ਹੋਰ ਪਿੰਡ ਦੀ ਪਾਰਲੀਮੈਂਟ ਦੇ ਵਿੱਚੋਂ ਅਸੀਂ ਤੁਹਾਡੇ ਨਾਲ ਉੱਥੋਂ ਦੀ ਪੰਚਾਇਤ ਦੀਆਂ ਗੱਲਾਂ ਬਾਤਾਂ, ਉੱਥੋਂ ਦੇ ਲੋਕਾਂ ਦੀਆਂ ਖੁੱਲ੍ਹੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਕੈਮਰਾਮੈਨ ਕੁਲਜੀਤ ਨਾਲ ਪਿੰਡ ਰਾਮਗੜ੍ਹ ਤੋਂ ਮੈਂ ਹਰਜਿੰਦਰ ਸਿੱਧੂ।